10 ਸਾਲ ਪਹਿਲੇ ਮੋਦੀ ਸਾਹਿਬ ਨੇ ਸਾਨੂੰ ਪਿਛਲੇ 10 ਸਾਲ ਸਾਡਾ ਮੂਰਖ ਬਣਾਇਆ ਵੀ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਊਗੀ, ਗਰੀਬਾਂ ਦੇ ਮਕਾਨ 15-15 ਲੱਖ ਆ ਜਾਣਗੇ। ਬੇਨਤੀ ਹੈ, ਵੋਟਾਂ ਦੇ ਵੇਲੇ ਇਹ ਸਾਰੇ ਬਰਸਾਤੀ ਮੇਂਢਕ ਤੁਹਾਡੇ ਕੋਲ ਆਉਣਗੇ, ਜਿਨ੍ਹਾਂ ਨੇ ਪਿਛਲੇ 7 ਸਾਲ 'ਚ ਤੁਹਾਨੂੰ ਵੋਟਾਂ ਤੋਂ ਇਲਾਵਾ ਕਿਸੇ ਦਿਨ ਸ਼ਕਲ ਤੱਕ ਨਹੀਂ ਦਿਖਾਈ, ਤੇ ਇਹਨਾਂ ਦੀ ਨਵੀਂ ਗਾਰੰਟੀਆਂ।
ਬੀਬਾ ਜੀ, ਪਹਿਲਾਂ ਆਮ ਆਦਮੀ ਪਾਰਟੀ ਨੇ ਗਰੰਟੀਆਂ ਦਿੱਤੀਆਂ, ਹੁਣ ਕਾਂਗਰਸ ਨੇ ਵੀ ਮੈਨੀਫੈਸਟੋ ਜਾਰੀ ਕੀਤਾ ਤੇ ਵੱਡੀਆਂ ਗਰੰਟੀਆਂ ਦਿੱਤੀਆਂ।
25 ਗਰੰਟੀਆਂ।
ਦੇਖੋ, ਲੋਕੀ ਨਾ, ਲੋਕਾਂ ਨੂੰ ਬੇਨਤੀ ਹੈ, ਵੋਟਾਂ ਦੇ ਵੇਲੇ ਇਹ ਸਾਰੇ ਬਰਸਾਤੀ ਮੇਂਢਕ ਤੁਹਾਡੇ ਕੋਲ ਆਉਣਗੇ, ਜਿਨ੍ਹਾਂ ਨੇ ਪਿਛਲੇ 7 ਸਾਲ 'ਚ ਤੁਹਾਨੂੰ ਵੋਟਾਂ ਤੋਂ ਇਲਾਵਾ ਕਿਸੇ ਦਿਨ ਸ਼ਕਲ ਤੱਕ ਨਹੀਂ ਦਿਖਾਈ, ਤੇ ਇਹਨਾਂ ਦੀ ਨਵੀਂ ਗਾਰੰਟੀਆਂ, ਨਵੇਂ ਲਾਰੇ ਤੇ ਨਵੇਂ ਸੁਪਨਿਆਂ ਤੋਂ ਫਸਣ ਤੋਂ ਪਹਿਲਾਂ, ਮੂੰਹ ਖੋਲਣ ਤੋਂ ਪਹਿਲਾਂ ਇਹਨਾਂ ਨੂੰ ਪੁਰਾਣੇ ਯਾਦ ਦਿਲਾ ਦਿਓ। ਕਾਂਗਰਸੀਆਂ ਨੂੰ ਪੁੱਛੋ, ਤੁਹਾਡੀ ਘਰ ਘਰ ਨੌਕਰੀ ਕਿੱਥੇ ਹੈ? ਸਾਰਾ ਕਰਜ਼ਾ ਸਾਡਾ ਮਾਫ ਕਿੱਥੇ ਹੋਇਆ? ਇਹ ਝਾੜੂ ਵਾਲਿਆਂ ਤੋਂ ਬੀਬੀ ਆਪ ਦਾ 1000 ਰੁਪਏ ਮੰਗਣ, ਜਿਹੜਾ ਮੁਆਵਜ਼ਾ ਗਿਰਦਾਵਰੀਆਂ ਬਾਅਦ ਨੂੰ 25,000 ਖਾਤੇ ਵਿੱਚ ਜਾਊਗਾ, ਰੰਗਲਾ ਪੰਜਾਬ, ਜਿਹੜੇ ਸਾਡੇ ਨੌਕਰੀਆਂ ਬਾਹਰਲਿਆਂ ਨੂੰ ਮਿਲੀ ਜਾਂ, ਇਹ ਸਾਰਾ ਹਿਸਾਬ ਕਿਤਾਬ ਲਓ, ਕਿਉਂਕਿ ਹੁਣ ਆ ਕੇ ਨਵੇਂ ਸੁਪਨੇ ਤੁਹਾਨੂੰ ਦਿਖਾਣੇ। ਜੇ ਸੁਪਨਿਆਂ ਦੇ ਝੂਠੇ ਜਾਲ 'ਚ ਤੁਸੀਂ ਫਸ ਗਏ, ਫਿਰ ਤੁਹਾਡੀ ਤਾਂ ਵੋਟ ਲੁੱਟ ਕੇ ਲੈ ਜਾਣਗੇ, ਲੇਕਿਨ ਤੁਹਾਡਾ ਜੋ ਹਾਲ ਹੈ ਉਸ ਤੋਂ ਵੀ ਬੁਰਾ ਹਾਲ ਹੋਊਗਾ ਆਉਣ ਵਾਲੇ ਸਮੇਂ 'ਚ। ਸੋ ਹੁਣ ਇਹ ਕਾਂਗਰਸ, ਜਿਨ੍ਹਾਂ ਦੇ ਕੋਲ 10 ਸਾਲ ਪਹਿਲੇ ਮੋਦੀ ਸਾਹਿਬ ਨੇ ਸਾਨੂੰ ਪਿਛਲੇ 10 ਸਾਲ ਸਾਡਾ ਮੂਰਖ ਬਣਾਇਆ ਵੀ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਊਗੀ, ਗਰੀਬਾਂ ਦੇ ਮਕਾਨ 15-15 ਲੱਖ ਆ ਜਾਣਗੇ, ਕੁਛ ਇਹਨਾਂ ਨੇ ਨਹੀਂ ਦਿੱਤਾ। ਉਸ ਤੋਂ 10 ਸਾਲ ਪਹਿਲੇ ਇਸ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਕੁਛ ਨਹੀਂ ਦਿੱਤਾ। ਕਰਜ਼ਾ ਮਾਫੀ ਜੇ ਕਿਸੇ ਪੰਜਾਬ ਦੇ ਕਿਸਾਨਾਂ ਦਾ ਡੱਕਾ ਤੱਕ ਨਹੀਂ ਹੋਇਆ। ਸੋ ਹੁਣ ਨਵੀਂ ਗਾਰੰਟੀ ਆ, ਜਿਹੜੇ ਕਹਿੰਦੇ ਐਮਐਸਪੀ ਦੇਣਗੇ, ਤਾਂ 10 ਸਾਲ ਸਰਕਾਰ ਸੀਗੀ ਤਾਂ ਕਿਉਂ ਨਹੀਂ ਦਿੱਤਾ? ਇਹ ਉਹੀ ਸੁਪਨੇ ਹੈਗੇ ਜਿਹੜੇ ਘਰ ਘਰ ਨੌਕਰੀ ਤੇ ਪੂਰੀ ਕਰਜ਼ਾ ਮਾਫੀ ਦੇ ਸੁਪਨੇ, ਬੱਚਿਆਂ ਨੂੰ ਤੁਹਾਨੂੰ 2500 ਬੇਰੋਜ਼ਗਾਰੀ ਭੱਤਾ, ਮੋਬਾਈਲ ਫੋਨ, ਜਿਵੇਂ ਝੂਠ ਤਾਂ ਦਿਖਾਇਆ ਸੀ, ਹੁਣ ਵੋਟਾਂ ਵਾਸਤੇ ਨਵੇਂ ਝੂਠ ਤੁਹਾਨੂੰ ਦਿਖਾਉਣਗੇ। ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਦੇ ਮੂੰਹ ਖੋਲਣ ਤੋਂ ਪਹਿਲੇ ਪੁਰਾਣਾ ਹਿਸਾਬ ਕਿਤਾਬ ਲੈ ਲੈਣਾ।
ਵੀ ਭਾਈ, ਤੁਸੀਂ ਦੋਨਾਂ ਪਾਰਟੀਆਂ ਨੂੰ ਕਿਹਾ ਵੀ ਹਿਸਾਬ ਕਿਤਾਬ ਲੈਣ ਤੇ ਲੋਕ ਅਕਾਲੀ ਦਲ ਨੂੰ ਕਿਉਂ, ਤਿੰਨੋਂ ਪਾਰਟੀਆਂ ਨੂੰ ਕਿਹਾ ਵੀ ਹਿਸਾਬ ਕਿਤਾਬ ਦੇਣ ਤੇ ਅਕਾਲੀ ਦਲ ਨੂੰ ਵੋਟ ਕਿਉਂ ਦੇਣ, ਉਹ ਕੀ ਕਹਿੰਦੇ ਨੇ?
ਮੈਂ ਤਿੰਨਾਂ ਨੂੰ। ਅਕਾਲੀ ਦਲ ਨੂੰ ਵੋਟ ਇਸ ਕਰਕੇ ਮੈਂ ਕਹਿੰਦੀ ਹਾਂ ਕਿਉਂਕਿ ਇਸ ਭਰੋਸੇ ਦੀ ਤਕੜੀ ਨੇ ਕਦੇ ਝੂਠ ਨਹੀਂ ਮਾਰਿਆ, ਕਦੇ ਗਾਰੰਟੀ ਦੇਣ ਦੀ ਲੋੜ ਨਹੀਂ ਸੀ, ਕਦੇ ਵਾਅਦਾ ਨਹੀਂ ਕੀਤਾ, ਕਿਉਂਕਿ ਸਰਦਾਰ ਬਾਦਲ ਨੇ ਸਾਨੂੰ ਸਿਖਾਇਆ ਕਿ ਜੇ ਲੋਕੀ ਅਹੁਦਾ ਬਖਸ਼ਦੇ ਨੇ ਤੇ ਸਾਡਾ ਧਰਮ ਬਣਦਾ ਹੈ ਕਿ ਜਾ ਕੇ ਬਤੌਰ ਮੁੱਖ ਮੰਤਰੀ ਜਿਵੇਂ ਉਹ ਸੰਗਤ ਦਰਸ਼ਨ ਕਰਦੇ ਸੀ, ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਤਕਲੀਫਾਂ ਸੁਣਦੇ ਸੀ, ਤੇ ਜਦ ਤਕਲੀਫਾਂ ਸੁਣਦੇ ਸੀ ਫਿਰ ਨਾਲ ਦੀ ਨਾਲ ਜੇ ਬਜ਼ੁਰਗ ਕਹਿੰਦੇ ਸੀ ਔਖੇ ਨੇ ਤੇ ਪੈਨਸ਼ਨ ਦੀ ਸਕੀਮ ਲਾਗੂ, ਜੇ ਗਰੀਬ ਧੀਆਂ ਮੰਗ ਕਰਦੀ ਤੇ ਸ਼ਗਨ ਦੀ ਸਕੀਮ ਲਾਗੂ, ਜੇ ਮਹਿੰਗਾਈ ਦੀ ਮਾਰ ਤੋਂ ਵਿਚਾਰੇ ਗਰੀਬ ਔਖੇ ਸੀ ਆਟੇ ਦਾਲ ਦੇ ਕੇ, ਇਹ ਕੋਈ ਇਹਨਾਂ ਨੇ ਗਾਰੰਟੀ ਨਹੀਂ ਦਿੱਤੀ ਸੀਗੀ ਕਿ ਗਾਰੰਟੀ ਕਰਦੇ ਆ ਜਾਂ ਵਾਅਦਾ ਕਰਦੇ ਆ, ਲੇਕਿਨ ਲੋਕਾਂ ਦੀ ਤਕਲੀਫਾਂ ਦੇਖਦੇ ਹੋ, ਭਾਵੇਂ ਮੋਟਰਾਂ ਦੇ ਕਨੈਕਸ਼ਨ ਹੋਣ ਜਿਹੜੇ ਇਹਨਾਂ ਦੋ ਵੀ ਦੇ ਸਕਦੇ ਨੇ, ਆਪਾਂ ਤਾਂ ਮੁਫਤ ਵੰਡੇ, ਹੁਣ ਲੱਖਾਂ 'ਚ ਨਹੀਂ ਮਿਲਦੇ, ਭਾਵੇਂ ਬੱਚਿਆਂ ਨੂੰ ਸਾਈਕਲਾਂ ਹੋਣ, ਭਾਵੇਂ ਨੌਜਵਾਨਾਂ ਨੂੰ ਖੇਡਾਂ ਦਾ ਸਮਾਨ, ਜਿਮ ਹੋਏ, ਸਟੇਡੀਅਮ ਹੋਏ, ਗਰੀਬਾਂ ਨੂੰ ਮਕਾਨ ਹੋਏ, ਭਾਂਡੇ ਹੋਣ, ਬਰਤਨ ਹੋਣ, ਕਈ ਚੀਜ਼ਾਂ, ਦਵਾਈਆਂ ਵਾਸਤੇ ਪੈਸੇ ਹੋਣ, ਹਰ ਚੀਜ਼ ਆਪਾਂ ਦਿੱਤੀ। ਪਿੰਡਾਂ 'ਚ ਵਿਕਾਸ ਦੀ ਵੱਡੀ ਗ੍ਰਾਂਟਾਂ, ਵਾਟਰ ਵਰਕਸ, ਬਿਜਲੀ ਦੇ ਗ੍ਰਿਡ, ਆ ਚਾਰ ਚੁਫੇਰੇ ਸੜਕਾਂ, ਹਵਾਈ ਅੱਡੇ, ਪੁਲ, ਕਿਹੜਾ ਕੋਈ ਸ਼ਹਿਰ ਹੋਏ ਪਿੰਡ, ਹਰੇਕ ਨੂੰ ਗ੍ਰਾਂਟ ਦੇ ਗੱਫੇ ਦਿੱਤੇ। ਇਹ ਤਾਂ ਗਿਣਾ ਦੇਣ ਕਿ ਇਹਨਾਂ ਨੇ ਇਕੱਲੇ ਲੋਕ ਟਾਈਲਾਂ ਦੀ ਫੈਕਟਰੀਆਂ ਲਗਾ ਕੇ, ਕਾਂਗਰਸੀਆਂ ਨੇ ਲੋਕ ਟਾਈਲ ਲਾ ਕੇ ਮੋਟੇ ਪੈਸੇ ਰੱਜ ਕੇ ਲੁੱਟੇ, ਕਾਰਡ ਗਰੀਬਾਂ ਦੇ ਬਾਦਲ ਸਾਹਿਬ ਦੇ ਦਿੱਤੇ ਹੋਏ ਕੱਟ ਕੇ ਰਾਸ਼ਨ ਬਾਜ਼ਾਰ 'ਚ ਵੇਚ ਕੇ ਉਹ ਰੱਜ ਕੇ ਇਹਨਾਂ ਨੇ ਖਾਧਾ, ਬਾਦਲ ਸਾਹਿਬ ਦਿੱਤੇ ਹੋਏ ਜਿਹੜੇ ਵਜ਼ੀਫੇ ਸੀਗੇ ਉਹ ਰੱਜ ਕੇ ਇਹਨਾਂ ਦੇ ਮੰਤਰੀਆਂ ਨੇ ਖਾਧਾ, ਤੇ ਫਿਰ ਬੱਸਾਂ ਦੇ ਘਪਲੇ ਇਹਨਾਂ ਦੇ ਪ੍ਰਧਾਨ ਨੇ ਜਿਹੋ ਜਿਹੇ ਕੀਤੇ, ਤਾਂ ਮੁੱਖ ਮੰਤਰੀ ਦੱਸਦਾ ਕਿ ਫਾਈਲ ਪਈ ਅੰਦਰ ਸਿੱਟਾਂਗਾ, ਲੇਕਿਨ ਸਿੱਟਦੇ ਨਹੀਂ ਕਿਉਂਕਿ ਇਹਨਾਂ ਦੀ ਸਾਂਝੀ ਭਾਈਵਾਲੀ ਪੰਜਾਬ ਦੇ ਲੁੱਟ ਵਿੱਚ ਹੈ। ਸੋ ਬਚ ਜਾਓ ਪੰਜਾਬ ਦੇ ਲੋਕੀ ਤੇ ਧਿਆਨ ਦਿਓ, ਉਸ ਭਰੋਸੇ ਦੀ ਤਕੜੀ ਦਾ ਸਾਥ ਦਿਓ ਜਿਨ੍ਹਾਂ ਨੇ ਪਹਿਲੇ ਵੀ ਸਹੂਲਤਾਂ ਦਿੱਤੀਆਂ, ਵਿਕਾਸ ਕੀਤਾ। ਗਾਂਹ ਤੁਹਾਨੂੰ ਇਸ ਤੋਂ ਵੀ ਵੱਧ ਕਰਕੇ ਦਿਖਾਵਾਂਗੇ, ਜੋ ਕੁਝ ਰੋਕਿਆ ਸਾਰਾ ਕੁਝ ਬਹਾਲ ਕਰਾਂਗੇ।